ਸੰਗਰੂਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ حاصل ਹੋਈ ਹੈ ਜਦੋਂ ਉਹਨਾਂ ਨੇ ਅਜੇ ਪੰਜ ਲੋਕਾਂ ਨੂੰ ਕਾਬੂ ਕੀਤਾ ਜੋ ਕਿ ਆਪਣੇ ਛਾਤਰ ਦਿਮਾਗ ਦੇ ਨਾਲ ਦੋਸ਼ੀਆਂ ਨੂੰ ਜ਼ਮਾਨਤ ਤੇ ਬਾਹਰ ਲਿਆਉਂਦੇ ਸੀ ਜਾਲੀ ਦਸਤਾਵੇਜ਼ ਲਗਾ ਕੇ ਜ਼ਮਾਨਤ ਕਰਵਾਉਂਦੇ ਸੀ ਅਤੇ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਦੇ ਸੀ ਐਨਾ ਹੀ ਨਹੀਂ ਜਾਲੀ ਆਧਾਰ ਕਾਰਡ ਬਣਾ ਕੇ ਉਸ ਦੇ ਰਾਹੀਂ ਹੀ ਜੇਲ੍ਹ ਦੇ ਵਿੱਚ ਬੈਠੇ આરોપીਆਂ ਨੂੰ ਜਿਹੜਾ ਕਿ ਜ਼ਮਾਨਤ ਦਿਵਾਈ ਜਾਂਦੀ ਸੀ ਜਿਸ ਤੋਂ ਬਾਅਦ ਇਹਦਾ ਪਰਦਾ ਫਾਸ਼ ਹੋਇਆ ਤੇ ਪੰਜ આરોપીਆਂ ਨੂੰ ਗ੍ਰਿਫਤਾਰ ਕੀਤਾ ਆਉ ਜਾਂਦੇ ਆ ਪ੍ਰੈਸ ਕਾਨਫਰੰਸ ਦੇ ਵਿੱਚ ਪੁਸ ਪ੍ਰਸ਼ਾਸਨ ਨੇ ਕਿਹੜੇ-ਕਿਹੜੇ ਖੁਲਾਸੇ ਕੀਤੇ ਆ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਅਦੇ ਦਿਸ਼ਾ ਨਿਰਦੇਸ਼ਿਤ ਜਿਹੜਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆ ਵਿਰੁੱਧ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਦੇ ਵਿੱਚ ਸੰਗਰੂਰ ਪੁਲਿਸ ਨੂੰ ਸਰਦਾਰ ਸਰਤਾਜ ਸਿੰਘ ਚਾਲ ਸਾਹਿਬ ਦੇ ਦਿਸ਼ਾ ਨਿਰਦੇਸ਼ੇਟ ਇੱਕ ਵੱਡੀ ਸਫਲਤਾ ਮਿਲੀ ਹੈ ਜੀ ਆਪਾਂ ਦੇਖਦੇ ਹਾਂ ਕਿ ਜਦੋਂ ਮੁਕਦਮੇ ਦਰਜ ਕਰਨ ਬਾਅਦ ਅਮੂਮਨ ਜਿਹੜੇ ਤਸਕਰ ਹੈ ਇਹ ਬੇਲ ਤੇ ਬਾਹਰ ਆ ਜਾਂਦੇ ਤੇ ਇੱਕ ਇਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿਹੜਾ ਕਿ ਜਮਾਨਤੀ ਇਹ ਫਰਾਡ ਕਰਕੇ ਉਹਨਾਂ ਦੀ ਬੇਲ ਉਹਨਾਂ ਨੇ ਸ਼ੋਰਟੀ ਦਿੰਦੇ ਸੀ ਤੇ ਉਹ ਫਰਾਡ ਦੇ ਤਹਿਤ ਫਿਰ ਇਹ ਜਿਹੜੇ ਨਸ਼ਾ ਤਸਕਰੇ ਬਾਹਰ ਆ ਜਾਂਦੇ ਸੀ ਇਹ ਫਰਾਡ ਕਿਵੇਂ ਹੁੰਦਾ ਸੀ ਜੀ ਮੈਂ ਤੁਹਾਨੂੰ ਮੋਡਸ ਆਪਰੇਂਡੀਆਨਾ ਦਾ ਦੱਸਣਾ ਚਾਹਾਂਗਾ ਕਿ ਇਹ ਪਹਿਲਾਂ ਜਾਲੀ ਆਧਾਰ ਕਾਰਡ ਬਣਾਉਂਦੇ ਸੀ ਆਪਣੇ ਫੋਨਾਂ ਤੋਂ ਤੇਰੇ ਜਾਲੀ ਦਸਤਾਵੇਜ਼ ਦਿੰਦੇ ਸੀ ਇਹ ਸਾਰਾ ਕੰਮ ਕਰਨ ਦੇ ਇਹ ਬੇਸਿਕਲੀ ਪੈਸੇ ਲੈਂਦੇ ਸੀਗੇ ਜਿਹੜੇ ਅੰਦਰ ਮਲਜ਼ਮ ਹੈ ਉਹ ਮਲਜ਼ਮਾਂ ਤੋਂ ਪੈਸੇ ਲੈ ਕੇ ਤੇ ਫਿਰ ਇੱਕ ਗਲਤ ਤਰੀਕੇ ਨਾਲ ਉਹਨਾਂ ਦੀ ਬੇਲ ਅਪਲਾਈ ਕਰਕੇ ਉਹਨਾਂ ਨੂੰ ਬੇਲ ਦਿਵਾਉਂਦੇ ਸੀ ਇਦਾਂ ਦੇ ਸੀ ਕੁੱਲ ਆਪਾਂ ਜਦੋਂ ਸਾਡੇ ਸਾਹਮਣੇ ਆਇਆ ਇਹਦੇ ਵਿੱਚ ਸਾਡੇ ਡੀਐਸਪੀ ਸਾਹਿਬ ਸਰਦਾਰ ਦਮਨਬੀਰ ਸਿੰਘ ਸਾਡੇ ਐਸਐਚਓ ਸਾਹਿਬ ਕਰਨ ਸੰਧੂਜੀ ਇਹਨਾਂ ਦੀ ਜਿਹੜੀ ਅੱਗੇ ਟੀਮ ਹੈ ਉਹਨਾਂ ਨੇ ਬਹੁਤ ਵਧੀਆ ਤੇ ਬੜੇ ਸੁਚੱਜੇ ਢੰਗ ਨਾਲ ਇਹਨੂੰ ਨੇਪਰੇ ਚਾੜਿਆ ਇਹਦੇ ਵਿੱਚ ਮੁਕੱਦਮਾ ਨੰਬਰ 137 ਦਰਜ ਕੀਤਾ ਗਿਆ ਜੀ ਅੰਦਰ ਧਾਰਾ 319 2 318 4 336 2 336 3 338 340 2 ਕਾਰਡ 2 ਬੀ ਐਨ ਐਸ ਇਹਦੇ ਵਿੱਚ ਜੀ ਪੰਜ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੋ ਕਿ ਹਨ ਗੋਦੀਪ ਸਿੰਘ ਨੰਬਰਦਾਰ ਸੁਰਜੀਤ ਸਿੰਘ ਤੀਰਤ ਸਿੰਘ ਮਨਜਿੰਦਰ ਸਿੰਘ ਤੇ ਜਖਸੀਰ ਸਿੰਘ ਇਹਨਾਂ ਵਿੱਚੋਂ ਜਿਹੜਾ ਮਨਜਿੰਦਰ ਸਿੰਘ ਇਹਨਾਂ ਦਾ ਕਿੰਗ ਪੈਂਸੀ ਇਹ ਬੇਸਿਕਲੀ ਜਾਲੀ ਦਸਤਾਵੇਜ਼ ਤੇ ਉਹ ਤਿਆਰ ਕਰਕੇ ਇਹਨਾਂ ਨੇ ਘਟੋ ਘਟ 20 ਤੋਂ 25 ਬੰਦਿਆਂ ਦੀਆਂ ਬੇਲਾਂ ਲਾਈਆਂ ਤੇ ਉਹਨਾਂ ਨੂੰ ਬੇਲਾ ਮਿਲਿਆ ਵੀ ਨਹੀਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਹੀ ਸਾਰਿਆਂ ਨੂੰ ਫਿਰ ਤੋਂ ਅਪੀਲ ਕਰਦਾ ਕਿ ਜਿਹੜੀ ਸਾਡੀ ਮੁਹਿੰਮ ਹੈ ਇਹਨੂੰ ਇੱਕ ਲੋਕ ਮੁਹਿੰਮ ਬਣਾਇਆ ਜਾਵੇ ਜੇ ਲੋਕਾਂ ਨੂੰ ਸੰਗਰੂਰ ਵਾਸੀਆਂ ਨੂੰ ਕਿਸੇ ਵੀ ਹੋਰ ਨੂੰ ਇਦਾਂ ਦਾ ਕੋਈ ਵੀ ਹੋਰ ਚੀਜ਼ ਪਤਾ ਲੱਗਦੀ ਹੈ ਵੀ ਲੋਕ ਜਾਲੀ ਦਸਤਾਵੇਜ਼ ਦੇ ਕੇ ਬੇਲ ਕਰ ਰਹੇ ਹੈ ਜਾਂ ਫੋਰ ਕੋਈ ਵੀ ਮਾਲ ਪ੍ਰੈਕਟਿਸ ਉਸ ਸੜਕ ਤੱਕ ਜਰੂਰ ਪਹੁੰਚਾਇਆ ਜਾਣ ਆਪਾਂ ਭੜ ਦੀ ਕਾਰਵਾਈ ਅਮਲ ਤੇ ਲਿਆਵਾਂਗੇ ਤੇ ਜਿਹੜੇ ਤਸਕਰ ਇਸ ਟਾਈਮ ਬੇਲ ਤੇ ਵੀ ਨੇ ਉਹਨਾਂ ਨੂੰ ਵੀ ਸਾਡੀ ਇੱਕ ਸਖਤ ਮੈਸੇਜ ਹੈ ਜਾਂ ਤਾਂ ਕਿਸੇ ਹੋਰ ਕੰਮ ਨੂੰ ਚੋੜ ਲੋ ਜੇ ਫਿਰ ਤੋਂ ਨਸ਼ੇ ਵਾਲੀ ਹੀ ਜਾਣਾ ਤੇ ਸਾਡੇ ਕੋਲ ਕਾਰਵਾਈ ਕਰਨ ਦੇ ਬਹੁਤ ਸਾਰੇ ਹੋਰ ਵੀ ਉਪਰਾਲੇ ਆ ਤੇ ਆਪਾਂ ਉਹਨਾਂ ਤੇ ਸਖਤ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਫਿਰ ਤੋਂ ਜੇਲ੍ਹਸ ਭੇਜਾਂਗੇ ਚਾਲੀ ਤਸਤਾ ਵਿਦਿਆ ਵਾਲੇ ਕਿੱਪੀ ਕੀ ਆ ਇਹ ਜੀ ਸਾਡੀ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਉਦੇ ਬੇਸਿਕ ਸਾਨੂੰ ਪਤਾ ਲੱਗਿਆ ਵੀ ਇਹਦੇ ਜਾਲੀ ਦੱਸਾਵੇ ਤਿਆਰ ਹੋ ਕੇ ਬੇਲਾਵਾਰੀ ਉਸ ਤੋਂ ਬਾਅਦ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਵੀ ਪ੍ਰੋਐਕਟਿਵਨੈਸ ਸੀ ਉਹਨਾਂ ਨੇ ਇਹਨੂੰ ਘੋਕ ਕੀਤੀ ਚੰਗੀ ਤਰ੍ਹਾਂ ਉਤੋਂ ਪਤਾ ਲੱਗਾ ਵੀ ਸਾਰੇ ਆਧਾਰ ਕਾਰਡ ਕਿਉਂਕਿ ਆਧਾਰ ਕਾਰਡ 'ਚ ਇੱਕ ਕਿਊਆਰ ਕੋਡ ਹੁੰਦਾ ਉਹ ਜਦੋਂ ਆਪਾਂ ਕਿਊਆਰ ਕੋਡ ਸਰਚ ਕੀਤੇ ਤਾਂ ਉੱਚ ਫੋਟੋ ਕਿਸੇ ਹੋਰ ਦੀ ਤੇ ਅਸਲੀ ਆਧਾਰ ਕਾਰਡ ਤੇ ਫੋਟੋ ਕਿਸੇ ਹੋਰ ਦੀ ਉਹ ਜਾਲੀ ਫੋਟੋਆਂ ਤੋਂ ਫਿਰ ਅੱਗੇ ਤੋਂ ਅੱਗੇ ਲੜੀ ਚੱਲਦੀ ਰਹੀ ਤੇ ਆਪਾਂ ਅੱਗੇ ਪਹੁੰਚ ਸਕੇ ਕਿ ਮਤਲਬ ਇਹਨਾਂ ਉਹ ਹੋਰ ਬੈਟੂ ਕਸ ਉਹ ਲੱਗ ਉਸ ਨੂੰ ਮਾਕਰ ਕਰ ਹਾਂਜੀ ਇਹ ਬੇਸਿਕਲੀ ਜਿਹੜੇ ਆਧਾਰ ਕਾਰਡ ਤੇ ਫੋਟੋ ਆਉਂਦੀ ਹੈ ਹਾਂਜੀ ਫੋਟੋਆਂ ਚੇਂਜ ਕਰ ਦਿੰਦੇ ਸੀ ਫੋਟੋ ਆਪਣੀ ਲਾ ਲੈਣੀ ਨਾਮ ਜਿਹੜਾ ਆਧਾਰ ਕਾਰਡ ਦਾ ਪੁਰਾਣਾ ਉਹੀ ਚੱਲੀ ਜਾਣਾ ਤੇ ਉਹ ਜਿਹੜੇ ਬੰਦੇ ਦੀ ਪ੍ਰਾਪਰਟੀ ਦੀ ਫਰਦ ਕਢਾ ਲੈਣੀ ਤਹਿਸੀਲੋਂ ਉਹ ਫਰਦ ਕਢਾ ਕੇ ਤੇ ਫਿਰ ਉਹ ਦਸਤਾਵੇਜ਼ ਲਾ ਕੇ ਬੇਲ ਅਪਲਾਈ ਕਰਦੇ ਖੈਰ ਦੇਖਿਆ ਜਾਵੇ ਤਾਂ ਅੱਜ ਦੇ ਸਮੇਂ 'ਚ ਅਜਿਹੇ ਛਾਤਰ ਲੋਕਾਂ ਦੀ ਘਾਟ ਨਹੀਂ ਕਿ ਉਹਨਾਂ ਦੇ ਵੱਲੋਂ ਪੈਸੇ ਬਣਾਉਣ ਦੇ ਚੱਕਰਾਂ ਦੇ ਵਿੱਚ ਹਰ ਤਰ੍ਹਾਂ ਦੇ ਗੈਰ ਕਾਨੂੰਨੀ ਕੰਮ ਵੀ ਕੀਤੇ ਜਾ ਰਹੇ ਨੇ ਹਕੀਕਤ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲਜੈਨ ਦੀ ਰਿਪੋਰਟ